ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਸਾਰੇ ਠੀਕ ਠਾਕ ਹੋ? ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਨੇ ਪਰੀ ਦੀ ਵੀ ਛੁੱਟੀ ਕਰਵਾ ਲਈ ਸਕੂਲ ਤੋਂ। ਪਰੀ ਦੀ ਤਬੀਅਤ ਠੀਕ ਨਹੀਂ ਹੈ। ਇੰਨੀਆਂ ਮੈਡੀਸਨ ਉਹਨਾਂ ਡਾਕਟਰ ਨੇ ਦਿੱਤੀਆਂ ਸੀ, ਇਨਹੇਲਰ ਵੀ ਦਿੱਤਾ ਸੀ। ਨੱਕ ਦਾ ਥੋੜਾ ਜਿਹੀ ਪ੍ਰੋਬਲਮ ਆ ਰਹੀ ਹੈ ਇਹਨੂੰ ਹੱਡੀ ਦੀ। ਹੁਣ ਜਾ ਕੇ ਨੱਕ ਵਾਲੇ ਡਾਕਟਰ ਨੂੰ ਆਪਾਂ ਦਿਖਾਉਂਦੇ ਹਾਂ ਖੰਨੇ, ਤੇ ਬਾਊ ਜੀ ਦੇ ਪੇਟ ਦੀ ਸਕੈਨ ਹੋਣੀ ਹੈ, ਇਸ ਲਈ ਆਪਾਂ ਚੱਲੇ ਹਾਂ ਹਸਪੀਟਲ ਹੁਣ ਫਟਾਫਟ। ਤੇ ਉਧਰ ਬਾਪੂ ਜੀ ਬੈਠੇ ਨੇ ਕਣਕ ਦੇ ਕੋਲ ਰਖਵਾਲੀ, ਕਿਉਂਕਿ ਹਜੇ ਤੁਲੀ ਨਹੀਂ ਆਪਣੀ ਥੋੜੀ ਜੀ। ਮੌਸਮ ਬਹੁਤ ਵਧੀਆ ਸੀਗਾ, ਹੁਣ ਚਲੋ ਚੱਲਦੇ ਆਂ। ਦੋਨੋਂ ਗੱਡੀਆਂ ਬਾਹਰ ਰੈਡੀ ਨੇ ਖਾਣਾ ਲੈ ਕੇ ਜਾਣ। ਬਾਪੂ ਜੀ ਆ ਗਏ ਵਾਪਸ ਸ਼ਾਇਦ। ਸ਼ਾਇਦ ਤੋਲਣਾ ਗਈ ਹੋਵੇ, ਬਾਊ ਜੀ ਤਿਆਰ ਖੜੇ ਨੇ ਸਾਨੂੰ ਲੈ ਕੇ ਜਾਣ ਨੂੰ। ਚਲੋ ਹੁਣ ਆਪਾਂ ਚੱਲਦੇ ਆਂ ਪਰੀ ਤੇ ਬਾਊ ਜੀ ਨੂੰ ਹਸਪੀਟਲ ਲੈ ਕੇ। ਆਪਾਂ ਜਾ ਰਹੇ ਹਾਂ ਖੰਨੇ ਨੂੰ। ਬਾਊ ਜੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਭੈਣ ਭਰਾ ਜੀ? ਕਈ ਦਿਨ ਤੋਂ ਤਬੀਅਤ ਖਰਾਬ ਚੱਲਦੀ ਆ।
ਬਾਊ ਜੀ ਦੀ ਤਬੀਅਤ ਬਹੁਤ ਦਿਨਾਂ ਤੋਂ ਠੀਕ ਨਹੀਂ। ਲਮਸਮ ਜਿਸ ਦਿਨ ਦੀ ਮੈਰਿਜ ਹੋਈ ਹੈ ਸਿਸਟਰ ਦੀ, ਉਸ ਦਿਨ ਤੋਂ ਹੀ ਤਬੀਅਤ ਠੀਕ ਨਹੀਂ ਹੈ। ਇੱਕ ਮਜਬੂਰੀ ਹੈ, ਹੁਣ ਗੱਡੀ ਵੀ ਆਪ ਚਲਾਉਣੀ ਪੈ ਰਹੀ ਹੈ, ਹਨਾ?
ਤਾਂ ਹੀ ਹੈ ਜੀ।
ਚਲੋ ਹੁਣ ਦੇਖਦੇ ਆ ਹੁਣ ਪੇਟ ਦੇ ਵਿੱਚ ਕਿਵੇਂ ਕੀ ਪ੍ਰੋਬਲਮ ਹੋਈ ਹੋਈ ਹੈ, ਵੀ ਇੰਨਾ ਗਲੂਕੋਜ਼, ਇੰਨਾ ਇੰਜੈਕਸ਼ਨ ਲੱਗਣ ਦੇ ਬਾਵਜੂਦ ਵੀ ਕਿਉਂ ਨਹੀਂ ਪੇਟ ਦੇ ਵਿੱਚ ਆਰਾਮ ਆ ਰਿਹਾ।
ਹੋਵੇ ਨਾ ਨਾਲ ਮਗਰ।
ਤੇ ਲਗਾਤਾਰ ਹੁਣ ਤਾਂ ਜਿਸ ਦਿਨ ਦੀ ਮੈਰਿਜ ਹੋਈ ਹੈ, ਉਸੇ ਦਿਨ ਤੋਂ ਹੀ ਤੁਸੀਂ ਖਿਚੜੀ ਖਾ ਰਹੇ ਹੋ ਬਾਊ ਜੀ, ਹਨਾ? ਇੰਨਾ ਲਾਈਟ ਭੋਜਨ ਖਾਣ ਦੇ ਬਾਵਜੂਦ ਵੀ ਪੇਟ ਨੂੰ ਕੋਈ ਆਰਾਮ ਨਹੀਂ। ਉਧਰ ਪਰੀ ਨਾਲ ਜਾ ਰਹੀ ਹੈ, ਪਰੀ ਦੀ ਤਬੀਅਤ ਠੀਕ ਨਹੀਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਰੀ ਦੇ ਨੱਕ ਨੂੰ ਜੋ ਪ੍ਰੋਬਲਮ ਆ, ਉਹ ਜਾ ਕੇ ਦਿਖਾਉਂਦੇ ਆ। ਪਹਿਲਾਂ ਨੱਕ ਵਾਲੇ ਡਾਕਟਰ ਕੋਲ ਜਾਵਾਂਗੇ ਪਰੀ ਨੂੰ ਲੈ ਕੇ, ਜਾਂ ਪਹਿਲਾਂ ਸਕੈਨ ਕਰਵਾ ਲੈਨੇ ਆ, ਹਨਾ? ਕੀ ਪਤਾ ਹੁੰਦਾ ਵੀ ਫਿਰ ਸਕੈਨਿੰਗ ਦਾ ਟਾਈਮ। ਆਪਾਂ ਪਹਿਲਾਂ ਮੂਹਰੇ ਜਾ ਕੇ ਆਪਣਾ ਨੰਬਰ ਲਿਖਾ ਕੇ ਉਹ ਕਰ ਲੈਨੇ ਆ। ਅੱਗੇ ਮਿਲਦੇ ਆ ਜੀ ਤੁਹਾਨੂੰ। ਕਣਕਾਂ ਸਭੀ ਚੱਕੀਆਂ ਗਈਆਂ ਨੇ ਹੁਣ ਤਾਂ ਲੋਕਾਂ ਦੀਆਂ। ਹਾਂ, ਬਾਰਿਸ਼ ਥੋੜੀ ਥੋੜੀ ਹਲਕੀ ਜਿਹੀ ਬਾਰਿਸ਼ ਹੋਈ ਹੈ ਸੁਬਹ। ਮੌਸਮ ਦੇਖੋ ਕਿੰਨਾ ਖਰਾਬ ਆ।
ਸੁਹਾਣਾ।
ਸੁਹਾਣਾ ਨਹੀਂ ਬਾਊ ਜੀ, ਹੁਣ ਤਾਂ ਖਰਾਬ ਹੀ ਕਹਾਂਗੀ ਮੈਂ ਤਾਂ, ਕਿਉਂਕਿ ਫਸਲਾਂ ਖਰਾਬ ਹੋ ਰਹੀਆਂ ਨੇ ਆਪਣੀਆਂ। ਬਾਪੂ ਜੀ ਵੀ ਤਾਂ ਹੀ ਵਾਪਸ ਆ ਗਏ, ਕਿਉਂਕਿ ਹਜੇ ਮੰਡੀ ਦੇ ਵਿੱਚ ਕਣਕ ਤੋਲਣ ਤੋਂ ਥੋੜਾ ਜਿਹਾ ਟਾਈਮ ਲੱਗੇਗਾ, ਇਸ ਲਈ ਬਾਪੂ ਜੀ ਘਰ ਆ ਗਏ ਨੇ। ਉਨੀ ਦੇਰ ਆਪਾਂ ਜਾ ਆਉਂਦੇ ਹਾਂ, ਹਨਾ।
ਆਜੋ ਪਰੀ, ਹੋ ਜਾਓ ਹੁਣ ਸਟਾਰਟ। ਆਪਾਂ ਪਰੀ ਨੂੰ ਲੈ ਕੇ ਆਏ ਢਿੱਲੋਂ ਹਸਪੀਟਲ, ਨੱਕ ਕੰਨ ਤੇ ਗਲੇ ਦਾ ਇਹ ਸਪੈਸ਼ਲਿਸਟ ਆ। ਤੇ ਹੁਣ ਪਰੀ ਨੂੰ ਦਿਖਾਵਾਂਗੇ ਆਪਾਂ ਕੀ ਕਹਿ ਰਿਹਾ ਡਾਕਟਰ, ਫਿਰ ਦੇਖਦੇ ਆ। ਕਿਸੇ ਨੇ ਵੀ ਖੰਨੇ ਦੇ ਆਸ-ਪਾਸ ਦੇ ਨੇ ਆਪਣੇ ਨੱਕ ਤੇ ਕੰਨ ਤੇ ਗਲੇ ਦਾ ਕੋਈ ਵੀ ਟ੍ਰੀਟਮੈਂਟ ਲੈਣਾ ਤੇ ਹਸਪੀਟਲ ਬੈਸਟ ਦੱਸਿਆ ਜਾ ਰਿਹਾ ਵਾ, ਇੱਥੋਂ ਜ਼ਰੂਰ ਲਓ, ਦੇਖੋ ਆ ਕੇ। ਵੈਸੇ ਤਾਂ ਕਿਸੇ ਨੂੰ ਵਾਹਿਗੁਰੂ ਕੋਈ ਪ੍ਰੋਬਲਮ ਹੀ ਨਾ ਕਰੇ, ਪਰ ਫਿਰ ਵੀ ਜੇ ਕਿਸੇ ਨੂੰ ਨੱਕ ਕੰਨ ਤੇ ਗਲੇ ਦੀ ਪ੍ਰੋਬਲਮ ਆ ਤਾਂ ਜਰਗ ਰੋਡ ਦੇ ਉੱਤੇ ਹਸਪੀਟਲ ਆ ਇਹ। ਆਪਾਂ ਤਾਂ ਪਰੀ ਨੂੰ ਫਸਟ ਟਾਈਮ ਲੈ ਕੇ ਆਏ ਆ, ਸਾਡੇ ਡਾਕਟਰ ਨੇ ਦੱਸਿਆ ਸੀ ਵੀ ਉੱਥੇ ਡਾਕਟਰ ਆ, ਉਹਨੂੰ ਜਾ ਕੇ ਦਿਖਾਇਓ। ਆ ਜਾਓ ਪਰੀ। ਪਰੀ ਨੂੰ ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਹੁਣ ਪਤਾ ਲੱਗੇਗਾ ਕਿ ਪਰੀ ਦੇ ਨੋਜ਼ ਦੀ ਕੀ ਪ੍ਰੋਬਲਮ ਆ।
ਆ ਆ ਸੀ ਆ।
ਜਿੱਥੇ ਤੁਹਾਨੂੰ ਦੱਸਿਆ ਸੀ ਢਿੱਲੋਂ ਹਸਪੀਟਲ ਆਏ ਆ ਆਪਾਂ। ਕਈ ਦਿਨ ਦੀ ਪਰੀ ਦੀ ਪ੍ਰੋਬਲਮ ਆ। ਚਲੋ ਹੁਣ ਚੰਗੀ ਤਰ੍ਹਾਂ ਵਾਹਿਗੁਰੂ ਆਪਾਂ ਨੂੰ ਤਸੱਲੀ ਦੇ ਨਾਲ।
ਆ ਆ ਬੋਲੋ ਬੇਟਾ, ਆ ਆ। ਸਨੀਜ਼ਿੰਗ ਕਰਦੀ ਹੈ? ਸਨੀਜ਼ਿੰਗ ਜ਼ਿਆਦਾ ਹੈ, ਨੱਕ ਬੰਦ ਹੋ ਜਾਂਦਾ ਹੈ।
ਪਾਣੀ ਆਈ ਜਾਂਦਾ।
ਕਿੰਨਾ ਚਿਰ ਤੋਂ ਬੇਟੇ ਦੀ ਪ੍ਰੋਬਲਮ?
ਇਹ ਜੀ ਮੈਂ 2 ਮਹੀਨੇ ਹੋ ਗਏ।
2 ਮੰਥ ਹੋ ਗਏ। ਇੱਕ ਤਾਂ ਨਾ ਥੋੜਾ ਜਿਹਾ ਘਰ ਦੇ
ਬਾਊ ਜੀ ਦੀ ਸਕੈਨ ਲਈ ਬਾਊ ਜੀ ਅੰਦਰ ਜਾ ਰਹੇ ਨੇ। ਹੁਣ ਦੇਖਦੇ ਹਾਂ ਬਾਊ ਜੀ ਦੀ ਸਕੈਨ ਕਿਸ ਤਰ੍ਹਾਂ ਆਉਂਦੀ ਆ। ਵਾਹਿਗੁਰੂ ਠੀਕ ਠਾਕ ਹੀ ਕਰੇ। ਪਰੀ ਦੇ ਵਿਚਾਰੀ ਦੇ ਮਾਸਕ ਲਗਵਾਤਾ ਡਾਕਟਰ ਨੇ ਹੈ। ਪਰੀ ਨੂੰ ਮਿਲੀ ਹੈ 5 ਦਿਨ ਦੀ ਮੈਡੀਸਨ ਹੁਣ। ਪਪੀਤਾ ਲੈ ਲਿਆ, ਹੁਣ ਬੱਚਿਆਂ ਲਈ ਹੋਰ ਫਲ ਲੈ ਲਈਏ। ਆਜੋ, ਅੱਗੇ ਕਰ ਲਓ।
ਉਹ ਕਿੰਨੇ ਕਰਤੇ?
ਕੇਲੇ ਲੈ ਲਏ। ਹੁਣ ਹੋਰ ਦੇਖਾਂ ਕੁਛ ਹੋਰ ਕੀ ਖਾਣਾ। ਐਪਲ ਲੈ ਲਾਂ?
ਉਹ ਲੈ ਲੈ।
ਮੈਂਗੋ ਪਾ ਦੋ, ਆਹ ਕਿਲੋ ਪਾ ਦੋ। ਐਪਲ ਪਾ ਦੋ।
ਆਪਾਂ ਹੋ ਗਏ ਫ੍ਰੀ, ਹੁਣ ਵਾਪਸ ਘਰ ਨੂੰ ਜਾ ਰਹੇ ਹਾਂ। ਘਰ ਬਾਊ ਜੀ ਸਾਨੂੰ ਛੱਡ ਕੇ ਫਿਰ ਜਾਵਾਂਗੇ ਡਾਕਟਰ ਦੇ ਆਪਣੀ ਸਕੈਨ ਦਿਖਾਉਣ ਲਈ। ਬਾਊ ਜੀ ਦੀ ਸਕੈਨ ਆਪਾਂ ਨੇ ਕਰਵਾ ਲਈ ਆ, ਹੁਣ ਦੇਖਦੇ ਹਾਂ ਜਾ ਕੇ ਵੀ ਕਿਵੇਂ ਕੀ ਡਾਕਟਰ ਦੱਸੇਗਾ। ਖਾਣ ਪੀਣ ਦਾ ਪਰਹੇਜ਼ ਰੱਖ ਰਹੇ ਨੇ ਹੁਣ ਤਾਂ ਵੈਸੇ ਵੀ ਥੋੜੇ ਦਿਨਾਂ ਤੋਂ ਖਿਚੜੀ ਤੇ ਨੇ ਬਾਊ ਜੀ। ਡਾਕਟਰ ਨੇ, ਨੱਕ ਵਾਲੇ ਨੇ ਪਰੀ ਨੂੰ ਕਿਹਾ ਵਾ ਵੀ 5 ਦਿਨ ਦਵਾਈ ਖਾਓ, ਉਸ ਤੋਂ ਬਾਅਦ ਨੋਜ਼ ਦਾ ਜੋ ਸਕੈਨ ਜਾਂ ਐਂਡੋਸਕੋਪੀ, ਪਤਾ ਨਹੀਂ ਉਹਨਾਂ ਨੇ ਕੀ ਕਿਹਾ ਆਪਣੀ ਭਾਸ਼ਾ ਦੇ ਵਿੱਚ, ਅਸੀਂ ਤਾਂ ਸਮਝ ਨਹੀਂ ਸਕੇ, ਉਹ ਕਰਵਾਵਾਂਗੇ 5 ਦਿਨ ਬਾਅਦ। ਤੇ ਹੁਣ ਪਰੀ ਨੂੰ ਉਹਨਾਂ ਨੇ ਦਵਾਈ ਦਿੱਤੀ ਆ 5 ਡੇਜ਼ ਦੀ, ਤੇ ਉਹਨਾਂ ਨੇ ਕਿਹਾ ਵਾ ਇੱਕ ਤਾਂ ਇਹਨੂੰ ਪਰਫਿਊਮ ਤੋਂ ਦੂਰ ਰੱਖਣਾ ਤੇ ਨੰਬਰ 2 ਤੇ ਡਸਟ ਤੋਂ। ਚਲੋ ਜਿਵੇਂ ਸਕੂਲ ਦੇ ਵਿੱਚ ਬੱਚੇ ਜਾਂਦੇ ਨੇ ਜਾਂ ਕਿਤੇ ਬਾਹਰ ਆਉਂਦੇ ਜਾਂਦੇ ਨੇ ਤਾਂ ਬੱਚੇ ਪਾ ਲੈਂਦੇ ਨੇ ਪਰਫਿਊਮ, ਹੁਣ ਬਿਲਕੁਲ ਪਰੀ ਦਾ ਬੰਦ ਆ। ਤੇ ਉਹਨਾਂ ਨੇ ਕਿਹਾ ਜ਼ਿਆਦਾਤਰ ਸਮੇਂ ਦੇ ਲਈ ਮਾਸਕ ਲਗਾ ਕੇ ਰੱਖਣਾ ਸਕੂਲ ਦੇ ਵਿੱਚ ਵੀ ਤੇ ਘਰ ਦੇ ਵਿੱਚ ਵੀ। ਹੁਣ ਪਰੀ ਦੀਆਂ ਇਹ ਚੀਜ਼ਾਂ ਦਾ ਆਪਾਂ ਧਿਆਨ ਦੇਵਾਂਗੇ। ਵਾਹਿਗੁਰੂ ਤੰਦਰੁਸਤੀਆਂ ਦੇਵੇ ਸਭ ਬੱਚਿਆਂ ਨੂੰ, ਕਿਸੇ ਵੀ ਬੱਚੇ ਤੇ ਕੋਈ ਆਂਚ ਨਾ ਆਵੇ। ਤੇ 5 ਦਿਨ ਦਵਾਈ ਖਾਣ ਤੋਂ ਬਾਅਦ ਦੇਖਦੇ ਹਾਂ ਕੀ ਰਿਜ਼ਲਟ ਹੋਏਗਾ। ਹੁਣ ਫਟਾਫਟ ਘਰ ਪਹੁੰਚੀਏ, ਫਿਰ ਬਾਊ ਜੀ ਦੀ ਸਕੈਨ ਦਿਖਾਈਏ। ਚਲੋ ਠੀਕ ਹੈ ਜੀ।